ਆ.ਰਾ ਸਾਰਿਆਂ ਤੇ ਚੱਲੂ, ਬੀਜੇਪੀ ਜਾਣ ਦਾ ਇਹ ਮਤਲਬ ਨਹੀਂ ਬਚ ਜਾਓਗੇ। ਸੋ ਜਿਹੜਾ ਦੇਖੋ ਬੀਜੇਪੀ ਨੂੰ ਤੁਰਿਆ ਜਾਂਦਾ, ਉਹ ਕੋਈ ਬੀਜੇਪੀ ਦੀਆਂ ਪਾਲਿਸੀਆਂ ਨੂੰ ਪਿਆਰ ਨਹੀਂ ਕਰਦੇ, ਇਧਰੋਂ ਡਰਦੇ ਆ ਵੀ ਆ.ਰਾ ਆਈ ਜਾਂਦਾ ਇੱਧਰ ਨੂੰ। ਸੋ ਇਸ ਕਰਕੇ ਮੇਰੇ ਤੇ ਯਕੀਨ ਰੱਖਿਓ, ਹੱਥ ਖੜੇ ਕਰਕੇ ਮੈਨੂੰ ਦੱਸ ਦਿਓ ਜੇ ਯਕੀਨ ਕਰਦੇ ਹੋ। ਮੇਰੇ ਤੇ ਯਕੀਨ ਰੱਖਿਓ, ਇੱਕ ਪੈਸਾ ਵੀ ਪੰਜਾਬ ਦਾ ਜਿਹੜਾ ਭਾਵੇਂ ਪੰਜ ਸਾਲ ਪਹਿਲਾਂ ਲੁੱਟਿਆ, ਭਾਵੇਂ ਦਸ ਸਾਲ ਪਹਿਲਾਂ ਲੁੱਟਿਆ, ਉਹ ਵਿਆਜ ਸਮੇਤ ਖਜ਼ਾਨੇ 'ਚ ਆਊਗਾ ਤੇ ਖਜ਼ਾਨੇ 'ਚੋਂ ਤੁਹਾਡੇ ਕੋਲੇ ਆਊਗਾ।
ਸਤਿ ਸ੍ਰੀ ਅਕਾਲ।
ਬਰਬਾਦ ਕਰਕੇ ਰੱਖਤਾ ਪੰਜਾਬ ਨੂੰ, ਇੰਨਾ ਕਮਾਲ ਦਾ ਸੂਬਾ ਸੀ। ਕਿਸੇ ਨੇ ਮਹਿਲ ਪਾ ਲਏ, ਕਿਸੇ ਨੇ ਬੱਸਾਂ ਪਾ ਲੀਆਂ, ਲੋਕਾਂ ਵੱਲ ਧਿਆਨ ਹੀ ਨਹੀਂ ਦਿੱਤਾ। ਫੈਕਟਰੀਆਂ ਆਉਣਗੀਆਂ, ਇਸ ਇਲਾਕੇ 'ਚ ਵੀ ਫੈਕਟਰੀਆਂ ਆਉਣਗੀਆਂ, ਗੱਲ ਕਰ ਲਈ ਮੈਂ। ਇੰਡਸਟਰੀ ਆਊਗੀ, ਮਾਵਾਂ ਨੂੰ, ਭੈਣਾਂ ਨੂੰ, ਮੁੰਡਿਆਂ ਨੂੰ, ਕੁੜੀਆਂ ਨੂੰ ਕੰਮ ਮਿਲੂਗਾ। ਤੜਕੇ ਕੰਮ ਤੇ ਜਾਓ।